ਆਮਦਵਾਲੀ ਵਿਧ ਵਿੱਚ ਮੈਡੀਕਲ ਸਟੋਰ ਉਤੇ ਅੱਨਿਆ ਵਾ ਫਾਇਰਿੰਗ ਹੋਈ ਹੈ ਜਿਸ ਦੇ ਵਿੱਚ ਹਾਲਾਂਕਿ ਗਣੀਮਤ ਰਹੀ ਹੈ ਕਿ ਕਿਸੇ ਦਾ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਪਰ ਜਿਸ ਤਰ੍ਹਾਂ ਦੇ ਨਾਲ ਨਕਾਬਪੋਸ਼ਾ ਨੇ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਉਸ ਨੂੰ ਦੇਖ ਕੇ ਲੱਗ ਰਿਹਾ ਹੈ ਕਿ ਪ੍ਰਸ਼ਾਸਨ ਦਾ ਡਰ ਜਿਹੜਾ ਹੈ ਉਹ ਨਾ ਬਰਾਬਰ ਹੋ ਗਿਆ ਫਿਲਹਾਲ ਤਸਵੀਰਾਂ ਤੁਹਾਨੂੰ ਸੀਸੀਟੀਵੀ ਕੈਮਰੇ ਦੀਆਂ ਵੀ ਦਿਖਾਵਾਂਗੇ ਜਿੱਥੇ ਮੋਟਰਸਾਈਕਲ ਸਵਾਰ ਨਕਾਬਪੋਸ਼ਾ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਲਗਾਤਾਰ ਇੱਕ ਤੋਂ ਬਾਅਦ ਇੱਕ ਦੋ ਤੋਂ ਤਿੰਨ ਫਾਇਰ ਦੱਸੇ ਜਾ ਰਹੇ ਨੇ ਜੋ ਮੈਡੀਕਲ ਸਟੋਰ ਉਤੇ ਕੀਤੇ ਗਏ ਨੇ ਹਾਲਾਂਕਿ ਜਦੋਂ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਤਾਂ ਉਸੇ ਵੇਲੇ ਜੋ ਮੈਡੀਕਲ ਸਟੋਰ ਦੇ ਅੰਦਰ ਨੌਜਵਾਨ ਬੈਠੇ ਹੋਏ ਸਨ ਉਹ ਵੀ ਬਾਹਰ ਆਂਦੇ ਨੇ ਤਾਂ ਉਹਨਾਂ ਵੱਲੋਂ ਵੀ ਇੱਕ ਫਾਇਰ ਕੀਤਾ ਜਾਂਦਾ ਹੈ ਪਰ ਮੌਕੇ ਤੋਂ ਇਹ ਦੋਵੇਂ ਜਿਹੜੇ ਹਮਲਾਵਰ ਨੇ ਇਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਦਿਖਾ ਰਿਹਾ ਤਸਵੀਰਾਂ ਜਿਹੜੀਆਂ ਨੇ ਇਹ ਰਾਮ ਦਿਵਾਲੀ ਪਿੰਡ ਦੀ ਦੱਸੀ ਜਾ ਰਹੀਆਂ ਨੇ ਜਿੱਥੇ ਸੁਖਮਨ ਨਾਮ ਦਾ ਇੱਕ ਮੈਡੀਕਲ ਸਟੋਰ ਹੈ ਜਿੱਥੇ ਇਹ ਫਾਇਰਿੰਗ ਹੋਈ ਹੈ ਸੋ ਦੱਸ ਦਿੰਦੇ ਆ ਕਿ ਜੋ ਮੈਡੀਕਲ ਸਟੋਰ ਦਾ ਸਟੋਰ ਦਾ ਓਨਰ ਹੈ ਉਹਨਾਂ ਦੇ ਮੁਤਾਬਕ ਕਿਸੇ ਤਰ੍ਹਾਂ ਦੀ ਕੋਈ ਵੀ ਰੰਜਿਸ਼ ਉਹਨਾਂ ਦੇ ਨਾਲ ਨਹੀਂ ਹੈ ਹਾਂ ਕੁਝ ਦਿਨ ਪਹਿਲਾਂ ਇੱਕ ਕਾਲ ਆਈ ਸੀ ਜਿਸ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢੀਆਂ ਗਿਆ ਸੀ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਗਿਆ ਸੀ ਹਾਲਾਂਕਿ ਪੁਲਿਸ ਨੂੰ ਜੋ ਰਿਪੋਰਟ ਦਿੱਤੀ ਗਈ ਹੈ ਇਨ ਆਨਰਬਲੋ ਉਹਨਾਂ ਦੇ ਕਹਿਣ ਮੁਤਾਬਕ ਰஞ்சிਸ਼ ਨਹੀਂ ਸੀ ਉਹ ਨੌਜਵਾਨ ਕੌਣ ਸੀ ਜਿਨ੍ਹਾਂ ਵੱਲੋਂ ਫੋਨ ਕੀਤਾ ਗਿਆ ਸੀਗਾ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਤਕਰੀਕਾਤ ਕਰ ਰਹੀ ਹੈ ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਔਰ ਇਲਾਕਾ ਜਿਹੜਾ ਇਹ ਉਹ ਪੀੜਪਾਲ ਵਾਲਾ ਲੋਕ ਇੱਥੇ ਆਵਾਜ਼ ਆਈ ਰਹਿੰਦੀ ਹੈ ਔਰ ਤੁਸੀਂ ਵੀ ਤਸਵੀਰਾਂ ਵਿੱਚ ਦੇਖਦੇ ਹੋਗੇ ਕਿ ਕਿਸ ਤਰ੍ਹਾਂ ਨਾਲ ਜਦੋਂ ਫਾਇਰਿੰਗ ਹੋਈ ਉਸ ਵੇਲੇ ਜਿਹੜੇ ਲੋਕ ਸੀਗੇ ਉੱਥੇ ਮੈਡੀਕਲ ਸਟੋਰ ਤੇ ਆਏ ਸਨ ਦੋ ਨੌਜਵਾਨ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਉਸ ਤੋਂ ਬਾਅਦ ਇੱਕ ਲੋਰੀਕ ਨੌਜਵਾਨ ਜਿਹੜਾ ਹੈ ਉਹ ਵੀ ਨਜ਼ਰ ਆ ਰਿਹਾ ਹੋਵੇਗਾ ਜਿੱਥੇ ਦੋਵੇਂ ਖੜੇ ਹੋ ਕੇ ਮੈਡੀਕਲ ਸਟੋਰ ਵਾਲ ਹੀ ਜਾ ਰਹੇ ਸੀ ਪਰ ਉਸ ਦੀ ਵੇਲੇ ਫਾਇਰਿੰਗ ਹੋ ਜਾਂਦੀ ਹੈ ਫਿਲਹਾਲ ਇਹ ਦੋਵੇਂ ਨਕਾਬਪੋਸ਼ ਕਹਿ ਸਕਦੇ ਹਾਂ ਕਿ ਕੁਝ ਸੈਕਿੰਡ ਤੱਕ ਉੱਥੇ ਖੜੇ ਰਹਿੰਦੇ ਨੇ ਆਪਸ ਵਿੱਚ ਗੱਲਬਾਤ ਵੀ ਕਰਦੇ ਨਜ਼ਰ ਆਉਂਦੇ ਨੇ ਉਸ ਤੋਂ ਬਾਅਦ ਉਹਨਾਂ ਵੱਲੋਂ ਪਿਸਤੌਲ ਕੱਢੀ ਜਾਂਦੀ ਹੈ ਜੋ ਬਾਈਕ ਦੇ ਪਿੱਛੇ ਬੈਠਾ ਹੋਇਆ ਹੈ ਔਰ ਉਸ ਤੋਂ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਦੋ ਤੋਂ ਤਿੰਨ ਫਾਇਰ ਦੱਸੇ ਜਾ ਰਹੇ ਨੇ ਗਨੀਮਤ ਰਹੀਏ ਕਿ ਇਸ ਫਾਇਰਿੰਗ ਦੇ ਵਿੱਚ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਇਹ ਫਾਇਰਿੰਗ ਹੋਈ ਹੈ ਆਪਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਪ੍ਰਸ਼ਾਸਨ ਦਾ ਖੌਫ ਜਿਹੜਾ ਹੈ ਉਹ ਨਾ ਬਰਾਬਰ ਹੁੰਦਾ ਨਜ਼ਰ ਆ ਰਿਹਾ ਹੈ ਫਿਲਹਾਲ ਪਿੰਡ ਜੋ ਪਿੰਡ ਜਿਹੜੀ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਇਹ ਰਾਮ ਦਿਵਾਲੀ ਵਿੱਚ ਇਹ ਘਟਨਾ ਵਾਪਰੀ ਹੈ ਲੋਕ ਕਾਫੀ ਸਹਿਮੇ ਹੋਏ ਨੇ ਕਿਉਂਕਿ ਲੋਕ ਜਿਹੜੇ ਨੇ ਉੱਥੇ ਆਉਂਦੇ ਜਾਂਦੇ ਰਹਿੰਦੇ ਨੇ ਆਵਾਜ਼ਾਈ ਰਹਿੰਦੀ ਹੈ ਔਰ ਜਿਸ ਤਰ੍ਹਾਂ ਨਾਲ ਫਾਇਰਿੰਗ ਹੋਈ ਹੈ ਉਸ ਤੋਂ ਬਾਅਦ ਲੋਕਾਂ ਦੇ ਵਿੱਚ دہشت ਦਾ ਮਾਹੌਲ ਹੈ ਲੋਕ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਹੁਣ ਜਿਹੜਾ ਹੈ ਪੁਲਿਸ ਤੋਂ ਅਜਿਹੇ ਜਿਹੜੇ ਹਮਲਾਵਰ ਨੇ ਉਹਨਾਂ ਦਾ ਡਰ ਜਿਹੜਾ ਹੈ ਉਹ ਪੁਲਿਸ ਦਾ ਬਿਲਕੁਲ ਨਹੀਂ ਰਿਹਾ ਏ ਬੜੇ ਆਰਾਮ ਨਾਲ ਆਉਂਦੇ ਨੇ ਫਾਇਰਿੰਗ ਕਰਦੇ ਨੇ ਉਥੋਂ ਫਰਾਰ ਹੋ ਜਾਂਦੇ ਨੇ ਤਸਵੀਰਾਂ ਜਿਹੜੀਆਂ ਨੇ ਕਾਫੀ ਹੈਰਾਨੀਜਨਕ ਤਸਵੀਰਾਂ ਨੇ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ ਸੀਸੀਟੀਵੀ ਕੈਮਰੇ ਦੀਆਂ ਜਿੱਥੇ ਜੋ ਸੁਖਮਨ ਮੈਡੀਕਲ ਸਟੋਰ ਹੈ ਉੱਤੇ ਫਾਇਰਿੰਗ ਹੁੰਦੀ ਹੈ ਔਰ ਉਸ ਤੋਂ ਬਾਅਦ ਇਹ ਦੋਵੇਂ ਹਮਲਾਵਰ ਉਥੋਂ ਚਲੇ ਜਾਂਦੇ ਨੇ ਮੂੰਹ ਪਰਨੇ ਨਾਲ ਬੰਨੇ ਹੋਏ ਨੇ ਤਾਂਕਿ ਇਹਨਾਂ ਦੀ ਕੋਈ ਪਛਾਣ ਨਾ ਹੋ ਸਕੇ ਇੱਥੋਂ ਤੱਕ ਕਿ ਪਲਜ਼ਰ ਮੋਟਰਸਾਈਕਲ ਤੇ ਆਉਂਦੇ ਨੇ ਜਿਸ ਦਾ ਕੋਈ ਵੀ ਨੰਬਰ ਪਲੇਟ ਨਹੀਂ ਹੈ ਔਰ ਤਾਂਕੀ ਇਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਪਛਾਣ ਪੁਲਿਸ ਨੂੰ ਨਾ ਹੋ ਸਕੇ ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਹਮਲਾਵਰ ਨੇ ਉਹਨਾਂ ਦੀ ਪਛਾਣ ਕਰਕੇ ਜਲਦ ਹੀ ਉਹਨਾਂ ਤੱਕ ਪਹੁੰਚ ਕੀਤੀ ਜਾਵੇਗੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਔਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸੁਖਮਨ ਮੈਡੀਕਲ ਸਟੋਰ ਦਾ ਜੋ ਓਨਰ ਹੈ ਉਹਨਾਂ ਨੇ ਪਹਿਲਾਂ ਤਾਂ ਇਹ ਗੱਲ ਨਹੀਂ ਕੀਤੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਾਲ ਆਇਆ ਸੀ ਪਰ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਇੱਕ ਸ਼ਿਕਾਇਤ ਦਰਜ ਕਰਾਈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਕਾਲ ਆਈ ਸੀ ਕੁਝ ਦਿਨ ਪਹਿਲਾਂ ਜਿਸ ਦੇ ਵਿੱਚ ਉਹਨਾਂ ਨੇ ਕੁਝ ਇੱਕ ਨੌਜਵਾਨ ਸੀ ਜੋ ਕਿ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰ ਰਿਹਾ ਸੀ ਹਾਲਾਂਕਿ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਆਨਰਵਲੋ ਕੁਝ ਵੀ ਦੱਸਿਆ ਨਹੀਂ ਗਿਆ ਕਿ ਉਹ ਨੌਜਵਾਨ ਕੌਣ ਸੀ ਇਹ ਵੀ ਕਿਹਾ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਹੈ ਪਰ ਇਹ ਦੋਵੇਂ ਨੌਜਵਾਨ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਕੌਣ ਨੇ ਇਸ ਦੇ ਪਿੱਛੇ ਕੌਣ ਸੀਗਾ ਕਿਸ ਦੇ ਮਨਸੂਬੇ ਕੀ ਸੀ ਇਹ ਵੀ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਤਕੀਕਾਤ ਕਰ ਰਹੀ ਹੈ ਆਉ ਤੁਹਾਨੂੰ ਸੁਣਾਉਂਦੇ ਹਾਂ ਕੀ ਮਸਲਾ ਜਿਹੜੀ ਆ ਰਾਮਦੂਰ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣੀ ਜੋ ਫਾਇਰ ਕੀਤੇ ਗਏ ਨੇ ਮੈਡੀਕਲ ਤੋਂ ਇਹ ਕੱਲ ਜੀ ਦੋ ਨੌਜਵਾਨ ਮੁੰਡੇ ਸ਼ਾਮੇ 6 ਵਜੇ ਆਏ ਸੀਗੇ ਤੇ ਉਹਨਾਂ ਦਾ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਬਾਹਰ ਦੋ ਮੁੰਡੇ ਆਏ ਸੀ ਜਿਹੜੇ ਸੁਗਮਨ ਮੈਡੀਕਲ ਸਟੋਰ ਦੇ ਖਲੋਕੇ ਉਹਨਾਂ ਕੰਨ 'ਚ ਇੱਕ ਦੋ ਗੁਲੀਆਂ ਮਾਰੀਆਂ ਜੀ ਤੇ ਗੁਲੀਆਂ ਮਾਰ ਕੇ ਤੇ ਉਹ ਮਰ ਤੋ ਗਏ ਜੀ ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ ਕੋਸ ਤੋਂ ਬਾਅਦ ਅਸੀਂ ਆਪਈਆ ਕਰਕੇ ਤਫ਼ਤੀਸ਼ ਸਾਡੀ ਜਾਰੀ ਹੈ ਜੀ ਸਵੇਰੇ ਕੱਲ ਦੇ ਵੀ ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੱਕਣਦੇ ਆ ਲੇਕਿਨ ਕੈਮਰੇ ਜੇ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ ਅਸੀਂ ਗਾਂ ਤਫ਼ਤੀਸ਼ ਸਾਡੀ ਜਾਰੀ ਹੈ ਜੀ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਜੇ ਸਾ ਕੀ ਰਜਿਸਟਰੀ ਹੋਈ ਸਾਨੂੰ ਰਜਿਸਟਰੀ ਕੋਈ ਨਹੀਂ ਜੀ ਇਹ ਪਹਿਲਾਂ ਉਹ ਮੁੰਡਾ ਕਹਿੰਦਾ ਵੀ ਨਗਰ ਵਿੱਚ ਆਪਣੇ ਕੋਲ ਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ ਲੇਕਿਨ ਉਹਨਾਂ ਹੁਣੇ ਗੱਲ ਦੱਸੀ ਪਹਿਲਾਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ ਰਜਿਸਟਰ ਐਸੇ ਹੋਰ ਕੋਈ ਹੈ ਨਹੀਂ ਜੀ ਇਹ ਵੀ ਰਜਿਸਟਰ ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ ਫਰੋਟੀ ਵਗੈਰਾ ਦਾ ਹਾਂਜੀ ਕੋਈ ਹੋਰ ਨਹੀਂ ਸਾਹਮਣੇ ਆਇਆ ਜੀ ਫਰੋਟੀ ਵਗੈਰਾ ਦਾ ਕੋਈ ਹੋਰ ਥਰਡ ਆਈ ਹੋਵੇ ਬਸ ਨਹੀਂ ਜੀ ਹੋਰ ਨਹੀਂ ਸਾਹਮਣੇ ਕੋ ਆਇਆ ਉਹ ਸਾਹਮਣੇ ਕੋਈ ਨਹੀਂ ਆਇਆ ਇਹਨੇ ਇਹ ਗੱਲ ਕਹੀ ਸੀ ਕਿ ਪਹਿਲਾਂ ਮੈਨੂੰ ਕੋਈ ਕਾਲ ਕੀ ਮੈਨੇ ਡੇਢ ਮਹੀਨੇ ਆਈ ਸੀਗੀ ਲੇਕਿਨ ਹੁਣ ਕਿ ਹੁਣ ਉਹਨੇ ਦੱਸਿਆ